ਭੰਨ ਭੰਨ ਸਿੱਟੋ ਭੰਨ ਦੇ ਨੰਬਰ ਪਲੇਟ ਸਿੱਟ।
ਬਾਹਰ ਕਰਕੇ
ਉਹ ਸਾਹਮਣੇ
ਇਹਦੀ ਤਲਾਸ਼ੀ ਲੈਣੀ ਹੈ ਜੀ।
ਤੁਸੀਂ ਤਾਂ ਕੰਮ ਕਰ।
ਭਾਈ ਸਾਹਿਬ, ਆਪਾਂ ਅੱਧੇ ਕੁ ਘੰਟੇ ਤੱਕ ਕੰਮ
ਆਹ ਤੂੰ ਕਰਨਾ, ਤੂੰ ਕੀ ਕਰਨਾ? ਲੈ ਕਰਨਾ ਤੁਸੀਂ ਬਾਹਰ ਬਾਹਰ ਹੈਂ ਕਰਨ ਕੀ ਆਇਆ ਉਰੇ? ਤੁਸੀਂ ਕਰਨਾ ਇਹਨਾਂ ਨੂੰ ਕਰ।
ਇਹ ਕਿਵੇਂ ਆਏ ਨੇ?
ਕੇਬਲ ਦਾ ਏਰੀਆ ਬੰਦ ਪਿਆ ਸੀ।
ਤੁਸੀਂ ਕੇਬਲ ਵਾਲੇ ਹੋ?
ਨਹੀਂ, ਕਾਹਨੂੰ ਕੇਬਲ ਤਾਂ ਉਹ ਆਈ।
ਚਾਰ ਚਾਰ ਇੱਥੇ ਕੀ ਕਰਨਾ ਉਹਨਾਂ?
ਬਾਹਰ ਖੜੇ ਸੀ ਜੀ।
ਫਿਰ ਇੱਥੇ ਕੀ ਹੈ? ਫਿਰ ਭੁੱਖ ਹੜਤਾਲ ਤਾਂ ਇੱਥੇ ਕੀ ਹਿਸਾਬ ਹੈ?
ਇਹਦੇ ਨਾਲ ਬੈਠ ਫੋਟੋ ਕੀਤਾ ਮੈਂ ਇੱਕ ਮਿੰਟ ਨਾਲ।
ਹਾਂਜੀ ਹਾਂ।
ਭਾਈ ਕੋਈ ਭੰਨੂ ਨੂੰ ਸਾਈ ਸਵਾਦ ਆਊਗਾ।
ਆ ਮੋਟਰਸਾਈਕਲ ਕਿਹਦੇ ਨੇ?
ਸਾਰੇ ਚੋਰੀ ਦੇ ਹੋਣੇ ਆ ਇਹ। ਕਾਗਜ਼ ਦਿਖਾਓ ਇਹਨਾਂ ਦੇ।
ਠੀਕ ਹੈ ਜੀ। ਲੇਡੀ ਸਾਈਡ ਤੇ ਕਰ ਦਿਓ, ਲੇਡੀ ਲੇਡੀ ਇੱਧਰ, ਲੇਡੀ ਸਾਈਡ ਤੇ ਕਰ ਦਿਓ।
ਇੱਧਰ ਹੋ ਜਾ ਮਾੜਾ ਇੱਧਰ।
ਇੱਥੇ ਸਾਈਡ ਤੇ ਹੋ ਜਾ ਭਾਜੀ, ਭਾਜੀ।
ਇੱਕ ਅੰਦਰ ਆ, ਇੱਕ ਨਵਾਂ ਅੰਦਰ ਖੜਾ ਆ।
ਕਾਗਜ਼ ਦਾ ਕਾਗਜ਼ ਕਿਸੇ ਨੇ ਕਾਗਜ਼
ਪਿੱਛੇ ਥੋੜੇ ਅੰਦਰ ਖੜਾ, ਅੰਦਰ ਅੰਦਰ ਕਾਹਦੇ ਵੜਦੇ ਸਾਰੇ?
ਚੱਲ ਵੀ ਲੱਗੇ ਹੋਏ।
ਉਹ ਇਹ ਪਿਛਲੀ ਵਾਰ ਵੀ ਯਾਰ ਮਸਾਂ ਤੋਂ ਕਹਿ ਕੇ ਫੈਸਲਾ ਕਰਾਇਆ।
ਪਹਿਲਾਂ ਰੰਗੇ ਬਿੱਲੇ ਨੂੰ ਸਾਰਾ ਪਤਾ ਯਾਰ, ਇਹਦੇ ਮਗਰ ਹੀ ਹੋ ਗਏ।
ਚੱਲ ਵੀ ਵਧੀਆ ਵਧੀਆ, ਲੋਕਾਂ ਨੂੰ ਤਾਂ ਹੀ ਪਤਾ ਲੱਗੂਗਾ ਸਾਲਾ।
ਪਿੱਛੇ ਮਹਾਰਾਜ।
ਇਹ ਵਿੱਚ ਜੇਲ੍ਹ ਦੇ ਵਿੱਚ ਬਾਈ ਕੁਝ ਸਪਾਂਸਰ ਦੇ ਹੈਗੇ ਨੇ ਫਿਰ।
ਚੱਲ ਵੀਰੇ।
ਹਾਂ, ਜੇਲ੍ਹ ਦੇ ਵਿੱਚ ਨੇ ਇਹ ਮੌਜੂਦਾ।
ਚਾਹੀਦੀ ਹੈ। ਮਾਰਿਓ ਕੀ ਡੰਡਾ? ਉਹ ਨਹੀਂ ਯਾਰ, ਮੈंने ਕਿਹੜਾ ਆਪਣੇ ਪੈਸੇ ਦਿੱਤੇ ਹੋਈ ਆ।
ਆਪਣੇ ਗਰੀਬ ਲੋਕਾਂ ਦਾ ਖੂਨ ਪੀਂਦੇ ਨੇ ਸਾਲੇ ਜੀ ਇਹ।
ਮਾਰੋ ਆਇਓ ਚਲਾਇਓ।
ਇਹ ਭੈਣ ਬਣਾਏ ਤਾਂ ਆਪਣੇ।
ਉਹ ਮੈਂ ਕਹਿ ਰਿਹਾ ਨਹੀਂ ਚਲਾਉਂਦਾ।
ਆ ਖੋਲੇ ਭੈਣ ਚੋਦ। ਨਾ ਨਾ, ਉਸ ਤੋਂ ਬਿਨਾਂ ਰੱਖੀ ਹੋਈ ਹੈ। ਇਹਦੇ ਵਿੱਚ ਹੋਊਗਾ ਕੁਝ, ਇਹਦੇ ਚ ਨਾ ਕੁਝ ਨਾ ਕੁਝ ਹੋਊਗਾ।
ਹਾਂ।
ਉਥੋਂ ਲਿਆ ਕੋਈ ਉਹ ਚਿਮਟਾ ਵਗੈਰਾ, ਚਿਮਟਾ ਪੱਤੀ ਵਗੈਰਾ ਲਿਆ।
ਪੱਤੀ।
ਖੁਰਚਣਾ ਰਸੋਈ ਚੋਂ ਨਾ ਖੁਰਚਣਾ ਚਿਮਟਾ ਲਿਆ।
ਮੈਂ ਲਿਆਉਣਾ।
ਇਹ ਖੋਲ, ਦੇਖੋ ਇਧਰੋਂ ਖੋਲ ਕੇ ਵਿੱਚ ਰੱਖਣਾ ਪੈਂਦਾ ਉਹਨੇ।
ਸਮਾਨ ਕਿਵੇਂ ਆ?
ਹਾਂ, ਇਹ
ਉਹ ਭੈਣ ਚੋ ਚਾਬੀਆਂ ਪਾਨੇ ਵੇਖੋ ਕਿੰਨੇ ਪਏ ਨੇ ਓਏ।
ਇਹਨਾਂ ਦਾ ਕੀ ਕੰਮ ਹੈ? ਇਹਦਾ ਟਰੈਕਟਰ ਵੀ ਨੇ ਨਾ ਇਹਨਾਂ ਕੋਲ।
ਇਹ ਖੋਲ। ਅੱਛਾ।
ਹਾਂ, ਉਹ ਖੋਲਿਆ, ਖੁੱਲ ਗਿਆ। ਇਹ ਉਹੀ ਆ ਸਿਮ ਆ ਜਿਹੜੀ ਉਹ ਆ ਜੀ।
ਜੋਤਾ ਜੋਤਾ ਦੂਜਾ ਤਾਂ ਨਹੀਂ ਮੋਟਾ ਜਾਂ ਜੋਤਾ ਉਹ ਤਾਂ ਨਹੀਂ ਹੈ। ਉਹਨੂੰ ਪੁੱਛ ਲਓ ਨਾ ਇਹ ਕੌਣ ਨੇ।
ਸਰ, ਅੱਜ ਚੈਕਿੰਗ ਕੀਤੀ ਗਈ ਹੈ ਸਰ।
ਮਾਨਯੋਗ ਐਸਐਸਪੀ ਸਾਹਿਬ ਅਤੇ ਐਸਪੀ ਸਿਟੀ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਪਹਿਲਾਂ ਸਵੇਰੇ ਕਾਸੋ ਆਪਰੇਸ਼ਨ ਰੋੜੀਕੁੱਟ ਮਹੱਲੇ 'ਚ ਕੀਤਾ ਗਿਆ ਸੀ ਥਾਣਾ ਕੋਤਵਾਲੀ 'ਚ। ਹੁਣ ਕਾਸੋ ਆਪਰੇਸ਼ਨ ਜਿਹੜਾ ਇਹ ਹੁਣ ਜਾਰੀ ਹੈ, ਇਹ ਜਿਹੜਾ ਭੀਮ ਨਗਰ ਹੈ 4 ਨੰਬਰ ਡਿਵੀਜ਼ਨ ਥਾਣੇ ਦੇ ਏਰੀਏ 'ਚ, ਉੱਥੇ ਕੀਤਾ ਗਿਆ ਹੈ, ਜਿਸ ਸਬੰਧ 'ਚ ਕਰੀਬ 150 ਘਰਾਂ ਦੀ ਤਲਾਸ਼ੀ ਲਈ ਗਈ ਹੈ। ਤੇ ਹੁਣ ਇੱਕ ਸੁਨੈਨਾ ਨਾਂ ਦੀ ਲੇਡੀ ਹੈ ਜਿਹੜੀ ਬਦਨਾਮ ਪਰਚੂਨ ਦੇ ਲੈਵਲ ਤੇ ਇਹ ਡਰੱਗ ਵੇਚਦੀ ਹੈ, ਇਸ ਬਾਰੇ ਸ਼ਿਕਾਇਤਾਂ ਆ ਰਹੀਆਂ ਸੀ, ਜਿਹਦੇ ਹੁਣ ਤਲਾਸ਼ੀ ਲਈ ਗਈ ਹੈ, ਜਿਸ ਤੋਂ ਕੁਝ ਸਮਾਨ ਵੀ ਰਿਕਵਰ ਹੋਇਆ, ਜਿਸ ਸੰਬੰਧੀ ਅਲੱਗ ਕੇਸ ਰਜਿਸਟਰ ਕੀਤਾ ਗਿਆ ਹੈ ਤੇ ਤਲਾਸ਼ੀ ਮੁਹਿੰਮ ਲਗਾਤਾਰ ਜਾਰੀ ਹੈ।
ਕੀ ਸਮਾਨ ਕੀ ਸਰ?
ਉਹ ਇਹ ਹੁਣ ਮੈਜ਼ਰਮੈਂਟ ਕੀਤੀ ਜਾ ਰਹੀ ਹੈ, ਹੈਰੋਇਨ ਬਰਾਮਦ ਹੋਈ ਹੈ ਇਹਦੇ ਘਰੋਂ। ਹਾਂ, ਉਹਦੀ ਮੈਜ਼ਰਮੈਂਟ ਕਰਕੇ ਤੁਹਾਨੂੰ ਐਗਜ਼ੈਕਟ ਦੱਸ ਦਿੱਤਾ ਜਾਵੇਗਾ।
ਪਹਿਲਾਂ ਵੀ ਕੋਈ ਪਰਚੇ ਚੱਲ ਰਹੇ ਨੇ?
ਇਸ ਤੋਂ ਪਹਿਲਾਂ ਵੀ ਮੁਕੱਦਮੇ ਦਰਜ ਨੇ, ਇਹ ਪਹਿਲਾਂ ਵੀ ਮੁਕੱਦਮੇ ਨੇ ਇਹਨਾਂ 'ਤੇ।
ਸਰ, ਸਵੇਰ ਤੋਂ ਲਗਾਤਾਰ ਚੈਕਿੰਗ ਚੱਲ ਰਹੀ ਹੈ, ਕੀ ਕੁਝ ਰਿਕਵਰੀਆਂ ਹੋਰ ਵੀ ਹੋਈਆਂ ਨੇ ਇਸ ਨੂੰ ਲੈ ਕੇ?
ਬਿਲਕੁਲ ਜੀ, ਉਹ ਸ਼ਾਮ ਤੱਕ ਤੁਹਾਨੂੰ ਡਿਟੇਲ ਪੂਰੀ ਸੈਪਰੇਟ ਤੌਰ ਤੇ ਸ਼ੇਅਰ ਕਰਤੀ ਜਾਵੇਗੀ।
ਰੋਲ। ਸਰ, ਅੱਜ ਸਰਚ ਆਪਰੇਸ਼ਨ ਕੀਤਾ ਗਿਆ ਕਿਉਂਕਿ ਕੱਲ੍ਹ ਦੀ ਇੱਕ ਵੀਡੀਓ ਹੈ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ ਰੋੜੀਕੁੱਟ ਮੁਹੱਲੇ ਦੇ ਵਿੱਚ।
ਇਹ ਜਿਹੜਾ ਬਦਨਾਮ ਇਲਾਕਾ ਡਰੱਗ ਹੌਟਸਪੋਟ ਸੀ, ਇਹ ਇੱਥੇ ਪਹਿਲਾਂ ਇਹ ਰੋੜੀਕੁੱਟ ਮੁਹੱਲਾ ਥਾਣਾ ਕੋਤਵਾਲੀ ਪਟਿਆਲਾ ਦੀ। ਅੱਜ ਤੋਂ ਪਿਛਲੇ ਕਈ ਸਮੇਂ ਦੌਰਾਨ ਇੱਥੇ ਇਹ ਬਦਨਾਮ ਇਲਾਕਾ ਸੀ ਨਸ਼ੇ ਕਰਕੇ, ਪਰ ਨਸ਼ੇ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਹੈ ਪੰਜਾਬ ਸਰਕਾਰ ਵੱਲੋਂ, ਉਸ ਅਧੀਨ ਇੱਥੇ 50 ਮੁਕੱਦਮੇ ਤੋਂ ਵੱਧ ਮੁਕੱਦਮੇ ਪਿਛਲੇ 1 ਸਾਲ ਦੌਰਾਨ ਦਰਜ ਕੀਤੇ ਗਏ ਹਨ ਤੇ 50 ਤੋਂ ਵੱਧ ਲੇਡੀਜ਼ ਜਾਂ ਬੰਦੇ ਗ੍ਰਿਫਤਾਰ ਕੀਤੇ ਗਏ ਹਨ ਤੇ ਵੱਧ ਤੋਂ ਵੱਧ ਰਿਕਵਰੀ ਕਰਾਈ ਗਈ ਹੈ। ਇਸ ਤੋਂ ਇਲਾਵਾ ਪਿਛਲੇ 2 ਮੁਕੱਦਮੇ ਰਿਕਵਰੀ ਕਰਵਾ ਕੇ, ਜਿਸ ਵਿੱਚ ਇੱਕ 'ਚ ਅੱਧਾ ਕਿੱਲੋ ਚਿੱਟਾ ਤੇ ਇੱਕ 'ਚ 290 ਗ੍ਰਾਮ ਚਿੱਟਾ ਇੰਸਪੈਕਟਰ ਜਸਪ੍ਰੀਤ ਸਿੰਘ ਕਾਹਲੋਂ ਉਹਦੀ ਟੀਮ ਨੇ ਬਰਾਮਦ ਕੀਤਾ ਤੇ ਸਪਲਾਈ ਲਾਈਨ ਮੇਨ ਜਿਹੜੇ ਨਸ਼ੇ ਦੇ ਸਪਲਾਇਰ ਸੀ ਉਹਨਾਂ ਦੋਵਾਂ ਨੂੰ ਗ੍ਰਿਫਤਾਰ ਕਰਕੇ ਸਪਲਾਈ ਲਾਈਨ ਇਸ ਏਰੀਏ ਦੀ ਤੇ ਭੀਮ ਨਗਰ 4 ਨੰਬਰ ਡਿਵੀਜ਼ਨ ਦਾ ਏਰੀਆ, ਉੱਥੋਂ ਦੀ ਸਪਲਾਈ ਲਾਈਨ ਕੱਟ ਕੀਤੀ ਹੈ।
ਇੱਧਰ ਆ ਜਾਓ, ਇੱਧਰ ਆ ਜਾਓ।
ਜੋ ਇਸ ਸਪਲਾਈ ਲਾਈਨ ਕੱਟ ਕਰਨ ਨਾਲ ਇੱਥੇ ਬਿਲਕੁਲ ਨਸ਼ੇ ਨੂੰ ਰੋਕ ਲੱਗੀ ਹੈ। ਇਹ ਜਿਹੜੇ ਕੁਛ ਐਡਿਕਟਸ ਨੇ, ਜਿਹੜੀ ਬਾਰ-ਬਾਰ ਕੋਈ ਨਾ ਕੋਈ ਗਾਹੇ ਬਗਾਹੇ ਵੀਡੀਓ ਵਾਇਰਲ ਹੁੰਦੀ ਹੈ, ਜਿਹੜੇ ਐਡਿਕਟਸ ਨੇ ਉਹ ਬਾਰ ਚੱਕਰ ਮਾਰਦੇ ਨੇ, ਪਰ ਨਸ਼ੇ ਦੀ ਅਵੇਲੇਬਿਲਟੀ ਨਾ ਹੋਣ ਕਰਕੇ ਉਹ ਇੱਥੇ ਨਸ਼ੇ ਦੀ ਅਵੇਲੇਬਿਲਟੀ ਨਾ ਹੋਣ ਕਰਕੇ, ਕਿਉਂਕਿ ਇੱਥੇ ਆਮ ਤੌਰ 'ਤੇ ਐਡਿਕਟਸ ਹੈ, ਉਹਨਾਂ ਨੇ ਤਾਂ ਚੱਕਰ ਮਾਰਨਾ ਹੀ ਮਾਰਨਾ, ਪਰ ਇਹ ਕਿਸੇ ਵੀ ਵੀਡੀਓ 'ਚ ਜਾਂ ਇਹ ਅਸੀਂ ਇੰਸ਼ੋਰ ਕਰਦੇ ਹਾਂ ਵੀ ਇੱਥੋਂ ਕੋਈ ਵੀ ਨਸ਼ੇ ਦੀ ਕੋਈ ਵੀ ਅਵੇਲੇਬਿਲਟੀ ਇੱਥੇ ਬਿਲਕੁਲ ਨਿਲ ਹੈ। ਇਸ ਗੱਲ ਨੂੰ ਸਾਡੇ ਵੱਲੋਂ ਪੂਰਾ ਮਾਣਯੋਗ ਐਸਐਸਪੀ ਸਾਹਿਬ ਤੇ ਮਾਣਯੋਗ ਐਸਪੀ ਸਿਟੀ ਸਾਹਿਬ ਜੀ ਦੀ ਰਹਿਨੁਮਾਈ ਹੇਠ ਇਹ ਸਾਡੇ ਵੱਲੋਂ ਪੂਰਾ ਇੰਸ਼ੋਰ ਕੀਤਾ ਗਿਆ।
ਸਰ, ਜਿਸ ਤਰ੍ਹਾਂ ਕਿ ਚੈਕਿੰਗ ਹਰ ਵਾਰ ਚੈਕਿੰਗ ਕੀਤੀ ਜਾਂਦੀ ਹੈ, ਕੋਈ ਨਾ ਕੋਈ ਫੜਿਆ ਜਾਂਦਾ ਹੈ ਨਸ਼ੇ ਨੂੰ ਲੈ ਕੇ। ਕੱਲ ਨੌਜਵਾਨਾਂ ਵੱਲੋਂ ਮਾਰਕੁੱਟ ਕਰਕੇ ਭਜਾਇਆ ਗਿਆ ਉਹਨਾਂ ਨੂੰ, ਤੇ ਕਿਤੇ ਨਾ ਕਿਤੇ ਕਿ ਇਹ ਲੋਕ ਨਹੀਂ ਹਟਦੇ ਕਿ ਇਹਨਾਂ ਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾ ਸਕਦੀ ਹੈ?
ਬਿਲਕੁਲ ਸਖਤ ਤੋਂ ਸਖਤ ਕਾਰਵਾਈ ਹੀ ਕੀਤੀ ਜਾ ਰਹੀ ਹੈ। ਤਾਂ ਹੀ ਸਾਡੀ ਵੀ ਆਮ ਪਬਲਿਕ ਨੂੰ ਵੀ ਅਪੀਲ ਹੈ ਵੀ ਸਾਨੂੰ ਵੱਧ ਤੋਂ ਵੱਧ ਇਤਲਾਹ ਦੇਣ। ਇਹ ਜਿਹੜੀਆਂ ਹੁਣ ਆਹ ਦੋ ਬਰਾਮਦਗੀਆਂ ਨੇ, ਇਹ VDC tip ਤੇ ਸੇਫ ਪੰਜਾਬ ਟਿੱਪ ਦੇ ਆਧਾਰ ਤੇ ਜਿਹੜੀ ਆਮ ਪਬਲਿਕ ਨੇ ਤੇ ਜਾਂ ਵਿਲੇਜ ਡਿਫੈਂਸ ਕਮੇਟੀ ਜਾਂ ਵਾਰਡ ਡਿਫੈਂਸ ਕਮੇਟੀ ਵਾਲਿਆਂ ਨੇ ਜੋ ਸਾਨੂੰ ਟਿੱਪ ਦਿੱਤੀ, ਉਸੇ ਆਧਾਰ ਤੇ ਹੀ ਇਹ ਦੋ ਵੱਡੀਆਂ ਨਸ਼ੇ ਦੀਆਂ ਖੇਪਾਂ ਬਰਾਮਦ ਹੋਈਆਂ ਹਨ, ਜਿਸ ਕਰਕੇ ਸਪਲਾਈ ਲਾਈਨ ਕੱਟੀ ਗਈ ਹੈ। ਸਾਡੀ ਇਹੀ ਅਪੀਲ ਹੈ ਵੀ ਵੱਧ ਤੋਂ ਵੱਧ ਲੋਕ ਇਸ ਨਸ਼ੇ ਵਿਰੁੱਧ ਮੁਹਿੰਮ 'ਚ ਸਾਡਾ ਸਾਥ ਦੇਣ ਤੇ ਸਾਨੂੰ ਇਤਲਾਹ ਦੇਣ।
ਸਰ, ਜਿਸ ਤਰ੍ਹਾਂ ਕਿ ਮੋਟਰਸਾਈਕਲ ਵਗੈਰਾ ਖੜੇ ਨੇ ਨਜਾਇਜ਼ ਜਿਹੜੇ, ਉਹਨਾਂ ਦੀ ਚੈਕਿੰਗ ਵਗੈਰਾ ਕੀਤੀ ਹੈ?
ਬਿਲਕੁਲ, ਇਹ ਮੋਟਰਸਾਈਕਲ ਪਿਛਲੀ ਵਾਰ 15 ਮੋਟਰਸਾਈਕਲ ਇੱਥੋਂ ਲਿਜਾ ਕੇ ਉਹਨਾਂ ਨੂੰ ਵੈਰੀਫਾਈ ਕੀਤੇ ਸੀ। ਅੱਜ ਜਿੰਨੇ ਵੀ ਮੋਟਰਸਾਈਕਲ ਨੇ ਉਹਨਾਂ ਨੂੰ ਫਿਰ ਦੁਬਾਰਾ ਲਿਜਾ ਕੇ ਉਹਨਾਂ ਨੂੰ ਵੈਰੀਫਾਈ ਕੀਤਾ ਜਾਊਗਾ। ਇਹ ਕਿਉਂਕਿ ਸੰਘਣਾ ਇਲਾਕਾ ਹੈ, 200 250 ਦੇ ਕਰੀਬ ਬਿਲਕੁਲ ਇੱਕ 100 ਮੀਟਰ ਦੇ ਏਰੀਏ ਦੇ ਵਿੱਚ, 100 ਮੀਟਰ ਸਕੁਏਅਰ ਦੇ ਏਰੀਏ 'ਚ 200 250 ਘਰ ਨੇ। ਆਮ ਤੌਰ 'ਤੇ ਲੇਡੀਜ਼ ਤੇ ਬੱਚੇ ਨੇ ਬਾਹਰ ਹੀ ਬੈਠੇ ਰਹਿੰਦੇ ਹਨ। ਇਸ ਗੱਲ ਕਰਕੇ ਇਹ ਪਰ ਫਿਰ ਵੀ ਅਸੀਂ ਸਾਰੇ ਹਾਲਾਤਾਂ ਦੇ ਬਾਵਜੂਦ ਇੱਥੇ ਪੂਰਾ ਨਸ਼ੇ ਦੀ ਸਪਲਾਈ ਲਾਈਨ ਨੂੰ ਕੱਟ ਕਰਨ 'ਚ ਕਾਮਯਾਬ ਹੋਏ।
ਠੀਕ।
ਸਰ, ਜਿਹੜਾ ਕੱਲ ਤੁਸੀਂ ਨਸ਼ਾ ਪਕੜਿਆ ਜੀ, ਉਹ ਸਪਲਾਈ ਕਿੱਥੇ ਹੋਣਾ ਸੀ ਜੀ ਉਹ?
ਜੀ, ਇਹ ਉਹ ਨਸ਼ਾ ਜਿਹੜਾ ਕੱਲ੍ਹ ਪਕੜਿਆ ਗਿਆ 290 ਗ੍ਰਾਮ ਤੇ ਇਸ ਤੋਂ ਪਹਿਲਾਂ 505 ਗ੍ਰਾਮ, ਇਹ ਨਸ਼ਾ ਰੋੜੀ ਕੁੱਟ ਮੁਹੱਲਾ ਜਿੱਥੇ ਆਪਾਂ ਹੁਣ ਖੜ੍ਹੇ ਹਾਂ ਇਸ ਟਾਈਮ, ਇਹ ਡਰੱਗ ਹੌਟਸਪੋਟ ਹੈ ਤੇ ਭੀਮ ਨਗਰ 4 ਨੰਬਰ ਡਿਵੀਜ਼ਨ ਏਰੀਆ, ਇਹ ਉੱਥੇ ਸ਼ਹਿਰ ਦੇ ਅੰਦਰੂਨੀ ਇਲਾਕੇ 'ਚ ਹੀ ਸਪਲਾਈ ਹੋਣਾ ਸੀ।
ਜੀ ਜੀ।
ਠੀਕ।